ਸਤਿ ਸ੍ਰੀ ਅਕਾਲ ਦੋਸਤੋ। ਮੈਨੂੰ ਬਹੁਤ ਵਾਰੀ ਕੁਐਸਚਨ ਪੁੱਛਿਆ ਜਾਂਦਾ ਕਿ ਮੈਨੀਫੈਸਟਿੰਗ ਕਰਨ ਦਾ ਸਹੀ ਟਾਈਮ ਕੀ ਆ, ਕਿਉਂਕਿ ਹਰੇਕ ਬੰਦਾ ਆਪਣੀ ਲਾਈਫ ਨੂੰ ਇੱਕ ਵਧੀਆ ਤਰੀਕੇ ਨਾਲ ਜਿਉਣਾ ਚਾਹੁੰਦਾ, ਵਧੀਆ ਚੀਜ਼ਾਂ ਨੂੰ ਆਪਾਂ ਅਟਰੈਕਟ ਕਰਨਾ ਚਾਹੁੰਦੇ ਆ, ਚਾਹੇ ਉਹ ਪੈਸਾ, ਚਾਹੇ ਰਿਲੇਸ਼ਨਸ਼ਿਪ ਆ, ਚਾਹੇ ਕੋਈ ਗੱਡੀ ਆ, ਚਾਹੇ ਕੋਈ ਘਰ ਆ। ਬਟ ਜ਼ਿਆਦਾਤਰ ਲੋਕਾਂ ਦੀ ਜਿਹੜੀ ਮੈਨੀਫੈਸਟਿੰਗ ਹੁੰਦੀ ਹੈ, ਜਿਹੜੀ ਡਿਜ਼ਾਇਰ ਹੁੰਦੀ ਨੇ, ਉਹ ਪੂਰੇ ਪੂਰੀਆਂ ਨਹੀਂ ਹੁੰਦੀਆਂ। ਇਹਦਾ ਕਾਰਨ ਕੀ ਹੈ? ਕਿਉਂਕਿ ਆਪਣਾ ਮੋਸਟਲੀ ਸਾਰਿਆਂ ਦਾ ਕੀ ਹੁੰਦਾ ਕਿ ਆਪਾਂ ਕਿਤੇ ਵੀ ਕੋਈ ਵੀਡੀਓ ਦੇਖ ਲਈ ਜਾਂ ਕਿਸੇ ਨੇ ਤੁਹਾਨੂੰ ਕੋਈ ਕੁਝ ਕਹਿਤਾ, ਆਪਾਂ ਉਸੇ ਟਾਈਮ ਦੇ ਵਿੱਚ ਉਸੇ ਪਾਰਟਿਕੂਲਰ ਚੀਜ਼ ਨੂੰ Manifest ਕਰਦੇ ਆ। ਪਰ ਇੱਕ ਵਾਰੀ ਤੁਸੀਂ ਇੱਕ ਇਹ ਚੀਜ਼ ਸੋਚ ਕੇ ਦੇਖਿਓ ਦੋਸਤੋ, ਵੀ ਜੇ ਬਾਈ ਚਾਂਸ ਦਾ ਆਪਣਾ ਐਗਜ਼ਾਮਪਲ ਲੈਨੇ ਆਪਾਂ, ਇੱਕ ਮਦਰ ਆ, ਜੇ ਉਹ ਮਦਰ ਦਾ ਕੋਈ ਬੱਚਾ ਛੋਟਾ ਬਿਮਾਰ ਆ, ਠੀਕ ਹੈ, ਸੋ ਉਹ ਫਿਰ ਕੀ ਕਰਦੀ ਆ? ਆਫ ਕੋਰਸ ਉਹ ਚਾਹੁੰਦੀ ਹੈ ਕਿ ਮੇਰਾ ਬੱਚਾ ਜਲਦੀ ਤੋਂ ਜਲਦੀ ਠੀਕ ਹੋ ਜਾਵੇ। ਤੇ ਬਟ ਤੁਹਾਨੂੰ ਕੀ ਲੱਗਦਾ ਕਿ ਉਹ ਸਿਰਫ ਇੱਕ ਟਾਈਮ ਤੇ ਹੀ ਉਹ ਚਾਹੁੰਦੀ ਹੈ ਕਿ ਮੇਰਾ ਬੱਚਾ ਠੀਕ ਹੋ ਜਾਵੇ? ਨਹੀਂ, ਉਹਦੇ ਮਾਈਂਡ ਦੇ ਵਿੱਚ ਚੌਵੀ ਘੰਟੇ ਇਹੀ ਚੱਲਦਾ ਰਹਿੰਦਾ ਕਿ ਮੈਂ ਆਪਣੇ ਬੱਚੇ ਦੀ ਸੇਵਾ ਕਰਾਂ, ਬੱਚੇ ਨੂੰ ਮੈਂ ਕੀ ਖਿਲਾਵਾਂ, ਕਿਵੇਂ ਉਹਦਾ ਧਿਆਨ ਰੱਖਾਂ ਤਾਂ ਕਿ ਉਹ ਜਲਦੀ ਤੋਂ ਜਲਦੀ ਠੀਕ ਹੋ ਜਾਵੇ। ਸੋ ਚੌਵੀ ਘੰਟੇ ਚਾਹੇ ਸੁੱਤੀ ਆ, ਚਾਹੇ ਉਹ ਜਾਗਦੀ ਆ, ਚਾਹੇ ਕੋਈ ਹੋਰ ਕੰਮ ਕਰਦੀ ਆ, ਬਟ ਉਹਦੇ ਜਿਹੜਾ ਮਾਈਂਡ ਹੁੰਦਾ ਉਹ ਹਮੇਸ਼ਾ ਆਪਣੇ ਬੱਚੇ ਵਿੱਚ ਹੀ ਰਹਿੰਦਾ। ਇਦਾਂ ਹੀ ਬਹੁਤ ਹੀ ਸੌਖੇ ਤਰੀਕੇ ਨਾਲ ਤੁਸੀਂ ਚੀਜ਼ ਨੂੰ ਸਮਝ ਸਕਦੇ ਹੋ। ਇਦਾਂ ਹੀ ਇਹ ਆਪਣੀ ਮੈਨੀਫੈਸਟਿੰਗ ਹੁੰਦੀ ਹੈ। ਕਿਸੇ ਵੀ ਇੱਕ ਪਾਰਟਿਕੂਲਰ ਟਾਈਮ ਤੇ ਕਰਨ ਤੇ ਇਹ ਚੀਜ਼ਾਂ ਕਦੇ ਵੀ ਕੰਪਲੀਟ ਨਹੀਂ ਹੁੰਦੀਆਂ। ਫੋਰ ਐਗਜ਼ਾਮਪਲ, ਤੁਸੀਂ ਕੋਈ ਵੀਡੀਓ ਦੇਖੀ, ਕਿਸੇ ਨੇ ਕਿਹਾ ਕਿ ਜੀ ਤੁਸੀਂ ਸਵੇਰੇ ਚਾਰ ਵਜੇ ਉੱਠ ਕੇ ਪੰਦਰਾਂ ਮਿੰਟਾਂ ਲਈ ਆਹ ਚੀਜ਼ ਬੋਲਿਆ ਕਰੋ। ਫੋਰ ਐਗਜ਼ਾਮਪਲ, ਤੁਹਾਨੂੰ ਘਰ ਚਾਹੀਦਾ ਕਿ I am I am manifesting a car, I am manifesting a house, I am manifesting ਜੋ ਵੀ ਤੁਹਾਨੂੰ ਅਮਾਉਂਟ ਚਾਹੀਦਾ ਮਨੀ ਦਾ। ਤੁਸੀਂ ਇੱਕ ਪਾਰਟਿਕੂਲਰ ਟਾਈਮ ਤੇ ਹੀ ਉਹਨੂੰ ਕਰਦੇ ਹੋ, ਜਾਂ ਸਵੇਰੇ ਜਾਂ ਸ਼ਾਮ। ਕੋਈ ਕਹਿੰਦਾ ਉਹਨੂੰ ਤਿੰਨ ਵਾਰੀ ਲਿਖੋ, ਕੋਈ ਕਹਿੰਦਾ ਉਹਨੂੰ ਵੀਹ ਵਾਰੀ ਲਿਖੋ, ਠੀਕ ਹੈ ਨਾ? ਸੋ ਆਪਾਂ ਨੂੰ ਇਹ ਚੀਜ਼ਾਂ ਨੂੰ ਸਮਝਣਾ ਪਊਗਾ ਕਿ ਜਿਹੜੀ ਚੀਜ਼ ਨੂੰ ਵੀ ਤੁਸੀਂ ਆਪਣੀ ਲਾਈਫ ਦੇ ਵਿੱਚ ਅਟਰੈਕਟ ਕਰਨਾ ਚਾਹੁੰਦੇ ਹੋ, ਠੀਕ ਹੈ, ਉਹ ਕਿਸੇ ਇੱਕ ਟਾਈਮ ਦੀ ਮੁਹਤਾਜ ਨਹੀਂ ਹੈਗੀ। ਆਪਾਂ ਸਿਰਫ ਇੱਕ ਟਾਈਮ ਦੇ ਵਿੱਚ ਉਹਨੂੰ ਰਿਪੀਟ ਨਹੀਂ ਕਰਨਾ ਜਾਂ ਉਹਨੂੰ ਵਿਜ਼ੂਅਲਾਈਜ਼ ਨਹੀਂ ਕਰਨਾ। ਉਹ ਜਿਹੜੀ ਪਾਰਟਿਕੂਲਰ ਚੀਜ਼ ਆ, ਉਹ ਤੁਹਾਡੇ ਮਾਈਂਡ ਦੇ ਉੱਤੇ ਪ੍ਰਿੰਟ ਹੋਣੀ ਚਾਹੀਦੀ ਹੈ, ਠੀਕ ਹੈ ਨਾ? ਸੋ ਇਹ ਚੀਜ਼ਾਂ ਦੀ ਤੁਹਾਨੂੰ ਪ੍ਰੈਕਟਿਸ ਕਰਨੀ ਪੈਣੀ ਹੈ ਕਿ ਸੋ ਜਿਵੇਂ ਮੈਂ ਹਮੇਸ਼ਾ ਇੱਕ ਐਗਜ਼ਾਮਪਲ ਦਿੰਦੀ ਹਾਂ ਕਿ ਜੇ ਆਪਣਾ ਇੱਕ ਬਗੀਚਾ ਹੁੰਦਾ ਤੇ ਆਪਾਂ ਉਹਦੇ ਵਿੱਚ ਜੇ ਥੋੜ੍ਹੀ ਦੇਰ ਉਹ ਬਗੀਚੇ ਦੀ ਆਪਾਂ ਕੇਅਰ ਨਹੀਂ ਕਰਦੇ, ਉੱਥੇ ਝਾੜ ਆਪਣੇ ਝਾੜ ਹੁੰਦੇ ਨੇ, ਆਪਣੇ ਅਨਵਾਂਟਡ ਜਿਹੜੇ ਪੌਦੇ ਹੁੰਦੇ ਨੇ, ਉਹ ਆਪਣੇ ਆਪ ਹੀ ਉੱਗਣ ਲੱਗ ਜਾਂਦੇ ਨੇ। ਬਟ ਜੇ ਤੁਸੀਂ ਆਪਣੇ ਮਾਈਂਡ ਦੇ ਵਿੱਚ ਇੱਕ ਵਧੀਆ ਪੌਦਾ ਲਾਉਣਾ ਹੈ ਜਾਂ ਵਧੀਆ ਫੁੱਲ ਲਾਉਣੇ ਨੇ, ਠੀਕ ਹੈ ਨਾ, ਪੋਜ਼ਿਟਿਵ ਸੋਚ ਨੂੰ ਆਪਣੇ ਮਾਈਂਡ ਦੇ ਵਿੱਚ ਰੱਖਣਾ, ਤਾਂ ਉਹਨੂੰ ਤੁਹਾ- ਤੁਹਾਨੂੰ ਉਹਦੇ ਲਈ ਮਿਹਨਤ ਕਰਨੀ ਪੈਂਦੀ ਹੈ। ਜੇ ਤੁਸੀਂ ਕੋਈ ਵੀ ਚੀਜ਼ ਆਪਣੀ Manifest ਕਰਨੀ ਹੈ, ਉਹ ਤੁਹਾਡੇ ਦਿਮਾਗ ਨੂੰ, ਤੁਹਾਡੇ ਮਾਈਂਡ ਨੂੰ ਤੁਹਾਨੂੰ ਦੱਸਣਾ ਪੈਣਾ ਕਿ ਇਹ ਚੀਜ਼ ਮੇਰੇ ਲਈ ਇੰਪੋਰਟੈਂਟ ਆ। ਕਿਉਂਕਿ ਜੇ ਤੁਸੀਂ Manifest ਸਿਰਫ ਕੁਝ ਕੁ ਟਾਈਮ ਲਈ ਕਰੋਗੇ ਤਾਂ ਤੁਹਾਡੇ ਮਾਈਂਡ ਨੇ ਮੰਨਣਾ ਕਿ ਇਸ ਇਹ ਚੀਜ਼ ਤੁਹਾਡੇ ਲਈ ਜ਼ਿਆਦਾ ਇੰਪੋਰਟੈਂਟ ਨਹੀਂ ਹੈਗੀ, ਠੀਕ ਹੈ ਨਾ? ਸ- ਸਿਰਫ ਕੁਝ ਕੁ ਟਾਈਮ ਤੱਕ ਤੁਸੀਂ ਉਹ ਚੀਜ਼ ਨੂੰ ਯਾਦ ਰੱਖਦੇ ਹੋ। ਉਸ ਤੋਂ ਬਾਅਦ ਜਿਹੜਾ ਇੱਕ ਘੰਟਾ ਫੋਰ ਐਗਜ਼ਾਮਪਲ ਤੁਸੀਂ ਦਿਨ ਵਿੱਚ ਉਸ ਚੀਜ਼ ਨੂੰ Manifest ਕਰਦੇ ਹੋ, ਬਟ ਬਾਕੀ ਦੇ ਜਿਹੜੇ ਤੇਈ ਘੰਟੇ ਨੇ ਉਹ ਸਾਰੇ ਤੁਹਾਡੇ ਨੈਗੇਟਿਵ ਸੋਚ ਤੇ ਆਪਣੇ ਜਿਹੜੇ ਅਨਵਾਂਟਡ ਬਿਹੇਵੀਅਰ ਨੇ, ਅਨਵਾਂਟਡ ਐਕਸ਼ਨਸ ਨੇ, ਉਹ ਤੁਹਾਡੇ ਸਾਰੇ ਚੱਲਦੇ ਰਹਿੰਦੇ ਨੇ। ਫਿਰ ਜਿਹੜਾ ਇੱਕ ਘੰਟਾ ਤੁਸੀਂ ਉਹ ਚੀਜ਼ ਤੇ ਸਪੈਂਡ ਕੀਤਾ, ਉਹ ਵੀ ਤੇਈ ਘੰਟਿਆਂ ਨੂੰ ਮਿਲਾ ਕੇ ਜ਼ੀਰੋ ਹੋ ਜਾਂਦਾ। ਸੋ ਇਹ ਤੁਹਾਨੂੰ ਚੀਜ਼ ਮੰਨਣੀ ਪਊਗੀ, ਜੇ ਤੁਸੀਂ ਆਪਣੀ ਲਾਈਫ ਦੇ ਵਿੱਚ ਕੋਈ ਵੀ ਚੀਜ਼ Manifest ਕਰਨਾ ਚਾਹੁੰਦੇ ਹੋ ਤਾਂ ਤੁਹਾਨੂੰ ਆਪਣੇ ਮਾਈਂਡ ਦੇ ਉੱਤੇ ਇੰਪ੍ਰਿੰਟ ਕਰਨੇ ਪੈਣੇ ਨੇ। ਸੋ ਤੁਸੀਂ ਮੇਰੇ ਪੁਰਾਣੀ ਵੀਡੀਓ ਵੀ ਦੇਖ ਸਕਦੇ ਹੋ, ਆਉਣ ਵਾਲੀ ਵੀਡੀਓ ਵਿੱਚ ਵੀ ਆਪਾਂ ਸ਼ੇਅਰ ਕਰਾਂਗੇ ਕਿਵੇਂ ਆਪਣਾ ਬਹੁਤ ਹੀ ਸਿ- ਸੌਖੇ ਤਰੀਕੇ ਦੇ ਨਾਲ ਆਪਾਂ ਚੀਜ਼ਾਂ ਨੂੰ, ਜਿਹੜੀ ਵੀ ਆਪਣੀ ਡਿਜ਼ਾਇਰ ਚੀਜ਼ਾਂ ਹੈਗੀਆਂ ਨੇ, ਉਹਨੂੰ ਆਪਾਂ ਆਪਣੀ ਲਾਈਫ ਦੇ ਵਿੱਚ ਲੈ ਕੇ ਆ ਸਕਦੇ ਹਾਂ, ਠੀਕ ਹੈ ਨਾ? ਸੋ ਇਹ ਚੀਜ਼ ਨੂੰ ਤੁਸੀਂ ਪ੍ਰੈਕਟਿਸ ਕਰਿਆ ਕਰੋ ਕਿ ਤੁਸੀਂ ਤੁਹਾ- ਤੁਸੀਂ ਆਪਣੇ ਮਾਈਂਡ ਨੂੰ ਚੌਵੀ ਘੰਟੇ ਉਹ ਚੀਜ਼ ਦੇ ਵਿੱਚ, ਉਹ ਜ਼ੋਨ ਦੇ ਵਿੱਚ ਰੱਖਿਆ ਕਰੋ ਤੇ ਡੈਫੀਨੇਟਲੀ ਜਿਹੜੀ ਵੀ ਤੁਹਾਡੀ ਡਿਜ਼ਾਇਰ ਹੈਗੀ ਆ ਚਾਹੇ ਉਹ ਪੈਸਾ, ਚਾਹੇ ਉਹ ਰਿਲੇਸ਼ਨਸ਼ਿਪ, ਚਾਹੇ ਤੁਹਾਡੀ ਸਕਸੈਸ ਆ, ਚਾਹੇ ਕੋਈ ਬਿਜ਼ਨਸ ਆ, ਤਾਂ ਡੈਫੀਨਿਟਲੀ ਬਹੁਤ ਜਲਦੀ ਤੋਂ ਜਲਦੀ ਤੁਹਾਡੇ ਲਾਈਫ ਦੇ ਵਿੱਚ ਆਉਣੀ ਸ਼ੁਰੂ ਹੋ ਜਾਊਗੀ।